ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਦੇ ਪਰੌਂਠੇ। ਵਿੱਚ ਧਨੀਆ, ਪਿਆਜ਼ ਕੱਟ ਲਿਆ ਸਾਰਾ ਕੁਛ। ਆਲੂਆਂ ਦੇ ਵਿੱਚ ਪਾਵਾਂਗੇ। ਕਿੰਨੇ ਦਿਨਾਂ ਦੇ ਮੰਗਦੇ ਸੀ ਬੱਚੇ, ਅੱਗੇ ਸ਼ਾਮ ਨੂੰ ਬਣਾਉਣੇ, ਅੱਜ ਅਸੀਂ ਸਵੇਰ ਦੇ ਟਾਈਮ ਬਣਾਉਣ ਲੱਗੇ ਹਾਂ।
ਉਹ ਸਰਾਣਾ ਮਾੜਾ ਜਿਹਾ ਰਜਾਈ ਚੱਕ ਲਾ।
ਤੁਸੀਂ ਲੈ ਆਏ ਲੱਸੀ?
ਉਹ ਵੇ ਮੈਂ ਰਾਤੀ ਲਿਆ ਕੇ। ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿੱਥੇ ਵੀ ਤੁਸੀਂ ਹੋਗੇ ਰਾਜੀ ਖੁਸ਼ੀ ਹੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਮੇਰੇ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਵੱਧ ਤੋਂ ਵੱਧ ਸਪੋਰਟ ਦਿੰਦੇ ਨੇ ਤੇ ਤੁਹਾਡੀ ਮਿਹਨਤ ਸਦਕਾ ਹੀ ਆ ਜੀ। ਬਾਕੀ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰੇ ਨਗਰ ਖੇੜੇ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾਵਾਂ ਦਾ ਸਾਰਿਆਂ ਦਾ ਕੋਟ ਕੋਟ ਧੰਨਵਾਦ। ਸਾਰੀ ਯੂਟਿਊਬ ਫੈਮਿਲੀ ਦਾ ਵੀ ਧੰਨਵਾਦ ਜੀ ਬਹੁਤ ਬਹੁਤ। ਅਤੇ ਮੇਰੇ ਜਿਹੜੇ ਭੈਣ ਭਰਾ ਨਵੇਂ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜੇ ਪੁਰਾਣੇ ਵੀ ਨਾਲ ਮੇਰੇ ਉਹ ਵੀ ਸਾਰਿਆਂ ਦਾ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਜੀ? ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂਆਂ ਵਾਲੇ ਪਰੌਂਠੇ। ਹੁਣ ਕੰਮੋਂ ਨੇ ਕਹਿਣਾ ਆਲੂ ਛਿੱਲੋ, ਅਸੀਂ ਸਾਈਕਲ ਹੀ ਬਣਾਉਣ ਚੱਲੇ ਆ।
ਨਹੀਂ ਨਹੀਂ, ਤੁਸੀਂ ਬਣਾ ਲਿਓ, ਮੈਂ ਛਿੱਲ ਲੈਣੇ ਆਲੂ।
ਮੁੜ ਕੇ ਤੇ ਸਾਨੂੰ ਲਾ ਲੈਂਦੀ ਕੰਮ, ਬੱਚੇ ਮੇਰੇ ਨਾਲ ਲੜਦੇ ਆ, ਤੂੰ ਤੁਰਦਾ ਨਹੀਂ। ਠੀਕ ਹੈ, ਹੁਣ ਅਸੀਂ ਜਾ ਰਹੇ ਹਾਂ ਦੁਕਾਨ ਤੇ, ਅਸੀਂ ਕੁਛ ਸਮਾਨ ਵੀ ਲੈ ਕੇ ਆਉਣਾ। ਅਸੀਂ ਸਮਾਨ ਲਿਆ ਕੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਅੱਜ ਸਾਰੇ ਪਾਸੇ ਘੁਮਾਵਾਂਗੇ। ਲਓ ਬਈ ਚਾਹ ਲਿਆਓ ਕਰਾਂ। ਆ ਬਈ ਪਿਆ ਕੱਪ ਮੇਰਾ, ਉਹ ਲੱਭੇ ਨਹੀਂ। ਉਹ ਜਾ ਓਏ, ਉਹ ਨਾ ਗੰਡੇਲੇ ਦਾ ਲੜ ਚੱਕ ਲਾ। ਆ ਜਾਓ, ਗਰਮਾ ਗਰਮ ਪੀਓ ਚਾਏ, ਫਿਰ ਆਪੋ ਆਪਣੇ ਕੰਮਾਂ ਨੂੰ ਜਾਏ। ਗੁੜ ਦੀ ਚਾਹ, ਖੰਡ ਦੀ ਚਾਹ, ਪੱਤੀ ਪਾ ਕੇ ਬਹੁਤ ਹੀ ਵਧੀਆ ਟੇਸਟੀ ਗੁੜ ਦੀ ਚਾਹ ਬਣਦੀ ਆ। ਸੱਚ ਗੁੜ ਵੀ ਲਿਆਉਣ ਵਾਲਾ ਬਈ ਆਪਣਾ।
ਹਾਂਜੀ, ਗੁੜ ਵੀ ਲੈ ਕੇ ਆਉਣਾ ਮੈਂ।
ਲਿਆਓ ਕਰਾ, ਪੇਮੈਂਟ ਕਰੋ ਕਰਾ, ਕਿੰਨਾ ਲਿਆਉਣਾ ਕਿੰਨਾ ਨਹੀਂ। ਤੁਸੀਂ ਗੂਗਲ ਪੇ ਕਰੋ, ਸਮਾਨ ਤੁਹਾਡੇ ਘਰ। ਹਾਂ ਹਾਂ, ਚਾਹ ਬਹੁਤ ਸਵਾਦ ਆ। ਆਓ ਵੀਰੋ ਭੈਣੋ ਸਾਰੇ ਜਾਣੇ ਆਓ, ਚਾਹ ਪੀਓ, ਗੁੜ ਦੀ ਚਾਹ।
ਅੱਜ ਮਨ ਵੀਰੇ ਦੀ ਸਾਈਕਲ ਹੀ ਹੋ ਗਈ ਖਰਾਬ। ਉਹ ਮੈਨੂੰ ਤੜਕੇ ਦਾ ਕਹੀ ਜਾਂਦਾ, ਤੂੰ ਸਾਈਕਲ ਹੀ ਨਹੀਂ ਬਣਾ ਕੇ ਲਿਆ ਕੇ ਦਿੰਦਾ, ਸਾਈਕਲ ਹੀ ਨਹੀਂ ਬਣਾ ਕੇ ਲਿਆ ਕੇ ਦਿੰਦਾ। ਤੇ ਮੈਂ ਹੁਣ ਅੱਜ ਸਾਈਕਲ ਹੀ ਮੈਂ ਤਾਂ ਨਹੀਂ ਬਣਾ ਰਿਹਾ ਸੀ ਕਿ ਵੀ ਹੁਣ ਥੋੜ੍ਹਾ ਜਿਹਾ ਜਿਹੜਾ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਥੋੜ੍ਹੀ ਜਿਹੀ ਗਰਮਾਇਸ਼ ਜ਼ਿਆਦਾ ਹੁੰਦੀ ਹੈ। ਇਹ ਫਿਰ ਭੱਜੇ ਭੱਜੇ ਬਾਹਰੋਂ ਆਉਂਦੇ ਆ, ਫਿਰ ਉਹ ਪੱਖੇ ਥੱਲੇ ਵੜ ਜਾਂਦੇ ਆ, ਉਹ ਹਵਾ ਵੱਜਣ ਕਾਰਨ ਇਹ ਬਿਮਾਰ ਹੋ ਜਾਂਦੇ ਆ। ਇਸ ਕਰਕੇ ਮੈਂ ਇਹ ਚੀਜ਼ਾਂ ਤੋਂ ਡਰਦਾ।
ਚਾਹ ਪੀਣੀ ਆ ਪੁੱਤ?
ਬਾਕੀ ਹੁਣ ਇਹਨਾਂ ਦੇ ਇੱਕ ਤਰੀਕ ਨੂੰ ਸਕੂਲ ਲੱਗਣ ਲੱਗ ਜਾਣਗੇ, ਨਤੀਜਾ ਇਹਨਾਂ ਦਾ ਆ ਗਿਆ, ਪਾਸ ਹੋ ਗਏ ਆ। ਬਹੁਤ ਬਹੁਤ ਧੰਨਵਾਦ ਸਾਰੇ ਹੀ ਸਟਾਫ ਦਾ। ਬਹੁਤ ਹੀ ਵਧੀਆ ਸਕੂਲ ਹੈ, ਬਹੁਤ ਹੀ ਸਾਰਾ ਸਟਾਫ ਵਧੀਆ ਹੈ, ਲਾ ਡਰਾਈਵਰਾਂ ਤੋਂ ਲੈ ਕੇ ਸਾਡੇ ਚਰਨਜੀਤ ਪ੍ਰਿੰਸੀਪਲ ਜੀ, ਉਹ ਵੀ ਬਹੁਤ ਮਿੱਠੇ ਸੁਭਾਅ ਦੇ ਹੈ, ਬਹੁਤ ਹੀ ਵਧੀਆ। ਸਾਨੂੰ ਤਾਂ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਤੁਸੀਂ ਸਕੂਲ ਦੇ ਵਿੱਚ ਨਹੀਂ ਆਉਣਾ, ਕਿਉਂਕਿ ਅੱਜ ਕੱਲ੍ਹ ਹਰੇਕ ਚੀਜ਼ ਨੂੰ ਤੇਜ਼ ਚਲਾਉਂਦਾ, ਤਾਂ ਕਰਕੇ ਵੀ ਤੁਹਾਡਾ ਨੁਕਸਾਨ ਨਾ ਤੁਹਾਡੇ ਤੱਕ ਪਹੁੰਚੇ। ਸਾਡਾ ਕੋਈ ਵੀ ਸਟਾਫ ਦਾ ਮੈਂਬਰ ਹੈ, ਅਸੀਂ ਆਪੇ ਭੇਜਾਂਗੇ ਤੁਹਾਡੇ ਕੋਲੇ ਜੋ ਸਾਨੂੰ ਲੋੜ ਹੋਊਗੀ, ਪਰ ਤੁਸੀਂ ਕੋਸ਼ਿਸ਼ ਕਰੋ ਵੀ ਨਾ ਆਉਣ ਦੀ। ਠੀਕ ਹੈ ਜੀ। ਸਾਨੂੰ ਬਹੁਤ ਵਿਚਾਰੇ ਜਾਣੀ ਕਿ ਆਸਰਾ, ਬਹੁਤ ਸਾਰਾ ਆਸਰਾ, ਮੈਨੂੰ ਭਰੋਸਾ ਵੀ ਹੈ। ਠੀਕ ਹੈ ਜੀ। ਬਾਕੀ ਉਹਨਾਂ ਨੇ ਇਹ ਵੀ ਕਿਹਾ ਵੀ ਬੱਚਿਆਂ ਦੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲੋਂ, ਵੀ ਇਹ ਸਾਡੀ ਜ਼ਿੰਮੇਵਾਰੀ ਹੈ। ਅਤੇ ਬਹੁਤ ਵਧੀਆ ਸਕੂਲ ਹੈ, ਬਹੁਤ ਵਧੀਆ ਸਟਾਫ ਆ, ਬਹੁਤ ਵਧੀਆ ਬੱਸਾਂ ਵਾਲੇ ਵੀ, ਡਰਾਈਵਰ ਵੀ ਹੈ। ਸਾਡੇ ਗੁਆਂਢ ਦਾ ਹੀ ਮੁੰਡਾ, ਉਹ ਵੀ ਆਂਹਦਾ ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਮੈਂ ਹੈਗਾ। ਬਾਕੀ ਜੀ ਸਾਡੇ ਜਦੋਂ ਬੱਚੇ ਬੱਸ ਦੇ ਵਿੱਚ ਬਹਿ ਜਾਂਦੇ ਆ, ਸਕੂਲ ਇਹ ਸਕੂਲ ਪਹੁੰਚਦੇ ਆ, ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਹੀ ਹੈ। ਜੋ ਵੀ ਸਾਨੂੰ ਕੋਈ ਗੱਲਬਾਤ ਹੁੰਦੀ ਹੈ, ਅਸੀਂ ਫੋਨ ਨਾਲ ਸੰਪਰਕ ਕਰ ਲੈਂਦੇ ਹਾਂ, ਸਾਡਾ ਫੋਨ 'ਤੇ ਹੀ ਮਸਲਾ ਹੱਲ ਹੋ ਜਾਂਦਾ। ਤਦ ਤੱਕ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਰ ਦਾ। ਬਹੁਤ ਬਹੁਤ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਇਹ ਸਾਰੇ ਹੀ ਸਟਾਫ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਿਰ ਮੈਂ ਬੱਚਿਆਂ ਦੀ ਖੁਸ਼ੀ ਦੇ ਵਿੱਚ ਕਰਮਜੀਤ ਨੂੰ ਲਗਿਆ ਬਾਘੇ ਪੁਰਾਣੇ, ਠੀਕ ਹੈ, ਇਹਨਾਂ ਦੇ ਬੂਟ ਲਏ ਸਕੂਲ ਵਾਲੇ, ਤੇ ਹੋਰ ਸਾਡਾ ਵੀ ਸਮਾਨ ਅਜੇ ਰਹਿ ਗਿਆ। ਤੇ
ਇੱਕ ਇਹਨਾਂ ਦਾ ਫੋਨ ਬਿਮਾਰ ਸੀ ਕਈ ਦਿਨਾਂ ਤੋਂ, ਫੋਨ ਫੋਨ ਇਹਨਾਂ ਦਾ ਬਣਾਉਣਾ, ਦਾਖਲ ਕਰਾ ਕੇ ਆਏ ਆ।
ਹਾਂ, ਮੇਰਾ ਫੋਨ ਬਿਮਾਰ ਆ, ਉਹ ਦਾਖਲ ਕੀਤਾ ਹੋਇਆ। ਨਾ ਤਾਂ ਉਹ ਡਾਕਟਰ ਨੇ ਮੈਨੂੰ ਮੁੜ ਕੇ ਫੋਨ ਲਾਇਆ ਵੀ ਜਾਂ ਇਹਦੇ ਗੁਰਦੇ 'ਚ ਨੁਕਸ ਹੈ ਜਾਂ ਇਹਦੇ ਪੱਥਰੀਆਂ, ਮੈਨੂੰ ਇਹਦੇ ਬਾਰੇ ਕੁਝ ਨਹੀਂ ਦੱਸਿਆ ਉਹਨਾਂ ਨੇ। ਅੱਜ ਮੇਰੇ ਤਾਏ ਦਾ ਮੁੰਡਾ ਗਿਆ ਬਾਘੇ ਪੁਰਾਣੇ, ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਤੂੰ ਫੋਨ ਨੰਬਰ ਲੈ ਕੇ ਆਈ, ਅਸੀਂ ਛੇਤੀ 'ਚ ਉੱਠ ਆਏ, ਅਸੀਂ ਆਪ ਦਾ ਨੰਬਰ ਦੇ ਆਏ, ਉਹਨਾਂ ਦਾ ਨੰਬਰ ਨਹੀਂ ਲੈ ਕੇ ਆਏ। ਸਾਡੀ ਇੰਨੀ ਕੁ ਗਲਤੀ ਹੋ ਗਈ। ਮੇਰਾ ਇਹੋ ਸੀ ਨਾ, ਮੈਂ ਐਂ ਸੋਚਿਆ ਸੀ, ਮੈਂ ਕਿਹਾ ਵੀ ਦੁਬਾਰਾ ਆਉਣਾ ਤਾਂ ਹੈਗਾ ਹੀ ਹੈ।
ਤੇ ਪਰ ਹੁਣ ਅਸੀਂ ਜਾਣਾ ਤਾਂ ਸੀਗਾ, ਪਰ ਹੁਣ ਅਸੀਂ ਚਾ ਚਾਰ ਤਰੀਕ ਤੱਕ ਇਹ ਪ੍ਰੋਗਰਾਮ ਜਾਣ ਆਉਣ ਦਾ ਰੱਦ ਕਰਤਾ। ਕਿਉਂ ਚਾਰ ਤਰੀਕ ਨੂੰ ਸਾਡੇ ਬਾਬਾ ਜੀ ਉੱਥੇ ਮੇਲਾ ਲੱਗਣਾ ਲੰਗਿਆਣੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਪਹਿਲਾਂ ਸੁਬਾਹ ਬਾਬੇ ਦੇ ਦਰਸ਼ਨ ਕਰਾਂਗੇ, ਸੁਬਾਹ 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 ਜਾਵਾਂਗੇ ਤੇ ਦਰਸ਼ਨ ਕਰਕੇ ਤੇ ਮੁੜ ਕੇ ਬੱਚਿਆਂ ਨੂੰ ਸਿੱਧੇ ਬਾਘੇ ਪੁਰਾਣੇ ਲੈ ਜਾਵਾਂਗੇ।
ਚਾਰ ਨੂੰ ਕਿ ਤਿੰਨ ਨੂੰ?
ਠੀਕ ਹੈ ਜੀ। ਨਾਲੇ ਜੋ ਬੱਚਿਆਂ ਨੂੰ ਕੋਈ ਚੀਜ਼ ਦੀ ਲੋੜ ਹੋਈ, ਕਿਉਂ ਇੱਕ ਤਰੀਕ ਨੂੰ ਤਾਂ ਸਕੂਲ ਲੱਗਣਾ, ਦੋ ਦੋ ਤਿੰਨ ਤਰੀਕ ਤੱਕ ਤਾਂ ਇਹਨਾਂ ਨੂੰ ਛੁੱਟੀਆਂ ਅਸੀਂ ਸਰ ਤੋਂ ਲਵਾਂਗੇ। ਤੇ ਚਾਰ ਤਰੀਕ ਨੂੰ ਬਾਬੇ ਦੇ ਨਾਲੇ ਤਾਂ ਪਾਸ ਹੋ ਜਾਂਦਾ, ਬਾਬੇ ਦੇ ਜਾ ਕੇ ਮੱਥਾ ਟੇਕਣਗੇ, ਧੰਨਵਾਦ ਕਰਨਗੇ। ਠੀਕ ਹੈ ਜੀ। ਤੇ ਮੁੜ ਕੇ ਉਦੋਂ ਬਾਅਦ ਦੇ ਵਿੱਚ ਅਸੀਂ ਬਾਘੇ ਪੁਰਾਣੇ ਜਾਵਾਂਗੇ। ਤੇ ਬਾਘੇ ਪੁਰਾਣੇ ਜਾ ਕੇ ਇਹਨਾਂ ਦੀਆਂ ਇੱਕ ਤਾਂ ਬੂਟ ਤਾਂ ਅਸੀਂ ਲੈ ਲਏ, ਜਰਾਬਾਂ ਰਹਿ ਗਈਆਂ, ਇੱਕ ਟਾਈ ਆ ਬਸ, ਇੱਕ ਸੱਚ ਇਹਨਾਂ ਦੇ ਬੈਗ ਵੀ ਰਹਿੰਦੇ, ਕਿੱਟਾਂ।
ਕਿੱਟਾਂ ਲੈ ਕੇ ਦੇਣੀਆਂ
ਇਹਨਾਂ ਨੂੰ ਐਤਕੀ ਕਿੱਟਾਂ ਵੀ ਲੈ ਦੇਣੀਆਂ ਨਵੀਆਂ, ਇੱਕ ਇਹਨਾਂ ਨੂੰ ਸਾਰਾ ਸੈੱਟ ਲੈਣਾ ਕਿਤਾਬਾਂ ਦਾ, ਉਹ ਵੀ ਉਹਦੇ ਲੈ ਕੇ ਦੇਵਾਂਗੇ। ਤੇ ਅਸੀਂ ਆਏਂ ਕਰਕੇ ਰੁਕੇ ਆ, ਨਹੀਂ ਜਾਣਾ ਤਾਂ ਜ਼ਰੂਰ ਸੀਗਾ ਅਸੀਂ, ਤੇ ਗੇੜਾ ਤਾਂ ਅੱਜ ਦਾ ਸੀਗਾ ਹੀ ਸਾਡਾ।
ਤੁਸੀਂ ਤੁਸੀਂ ਤਾਂ ਕਹਿੰਦੇ ਸੀ ਹਨਾ, ਫੋਨ ਜੇ ਜੇ ਫੋਨ ਵੇਚ ਦਾਂਗੇ ਫਿਰ ਕਿੰਨੇ ਕੁ ਪੈਸੇ ਮਿਲਣਗੇ?
ਅਸੀਂ ਉਹ ਫੋਨ ਵਾਲੇ ਨੂੰ ਇਹ ਵੀ ਕਿਹਾ ਸੀ ਵੀ ਜਿਹੜਾ ਕੁਛ ਪੈਂਦਾ ਸਾਨੂੰ ਦੱਸ ਦੀ, ਠੀਕ ਹੈ ਕਿ ਨਾ? ਜੇ ਤਾਂ ਮੰਨ ਲਾ ਵੀ ਮੇਰੇ ਹਿਸਾਬ ਨਾਲ ਤਾਂ ਜਦੋਂ ਅਸੀਂ ਚਾਰਜ ਲਾਉਂਦੇ ਆ ਉਦੋਂ ਚੱਲੂਗਾ। ਪਹਿਲਾਂ ਚੱਲਦਾ ਵੀ ਰਿਹਾ ਤੇ ਹੁਣ ਤਾਂ ਉਹ ਚਾਰਜ ਵੀ ਨਹੀਂ ਲਾਏ ਤੋਂ ਚੱਲਦਾ। ਜਦੋਂ ਚਾਰਜ ਲਾ ਦਈਏ ਉਦੋਂ ਹੀ ਬੰਦ ਹੋ ਜਾਣਾ, ਉਦੋਂ ਹੀ ਬੰਦ ਹੋ ਜਾਣਾ। ਸਾਨੂੰ ਇਹ ਨਹੀਂ,
ਵੈਸੇ ਨੁਕਸ ਵਾਵਾ ਹੋਊਗਾ ਫੋਨ ਦੇ ਵਿੱਚ, ਪਹਿਲਾਂ ਵੀ ਡਿਸਪਲੇ ਵਗੈਰਾ ਸਾਰਾ ਕੁਝ ਪਿਆ ਵਾ ਉਹਦੇ, ਹੋ ਸਕਦਾ ਨੁਕਸ ਜ਼ਿਆਦਾ ਹੀ ਹੋਵੇ।
ਆਹ ਗਰੀਬ ਕੋਲੇ ਹੁਣ ਆਹ ਰਹਿ ਗਿਆ, ਇਹਦੀ ਆਵਾਜ਼ ਨਹੀਂ ਆਉਂਦੀ ਤੇ ਜਦੋਂ ਕੋਈ ਫੋਨ ਆਉਂਦਾ ਇਹ ਹੈਂਡ ਫਰੀ ਕਰਕੇ ਸੁਣਨਾ ਪੈਂਦਾ। ਜੇਕਰ ਵਿੱਚ ਕਿਸੇ ਭੈਣ ਭਰਾਵਾਂ ਦੇ ਕੋਲ ਬੈਠੇ ਆ ਨਾ, ਐਂ ਫਿਰ ਕਿਸੇ ਦਾ ਫੋਨ ਨਹੀਂ ਅਟੈਂਡ ਕੀਤਾ ਜਾ ਸਕਦਾ, ਫਿਰ ਪਾਸੇ ਹੋ ਕੇ ਜਾ ਕੇ ਫੋਨ ਲਾਉਣਾ ਪੈਂਦਾ ਵੀ ਕੀ ਗੱਲ ਆ, ਕੀ ਬਾਤ ਆ ਨਾ। ਸੋ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਸਾਨੂੰ ਇੱਥੋਂ ਤੱਕ ਲੈ ਆਏ, ਤੁਹਾਡੀ ਬਦੌਲਤ ਹੈ ਜੀ। ਆਹ ਹੁਣ ਆਲੂ ਛਿੱਲੇ ਗਏ ਆ ਤੇ ਮੈਂ ਨਾ ਇਹ ਡਰਦਾ ਸੀਗਾ, ਮੈਂ ਕਿਹਾ ਕਿਤੇ ਮੈਨੂੰ ਨਾ ਲਾ ਲਵੇ ਆਲੂ ਛਿੱਲਣ, ਤੇ ਮੈਨੂੰ ਤੜਕੋ ਤੜਕੀ ਨਾ ਵੀ ਐ ਕੰਮ ਜਿਹਾ ਨਾ ਕੋਈ ਕਵੇ ਮੈਨੂੰ, ਹਨਾ।
ਨਹੀਂ ਨਹੀਂ, ਮੈਂ ਆਪੇ ਛਿੱਲ।
ਤੇ ਵਧੀਆ। ਆ ਲਓ ਜੀ, ਚਾਹ ਪੀ ਲਈ ਅਸੀਂ ਤੇ ਹੁਣ ਸਾਨੂੰ ਗੂਗਲ ਪੇ ਕਰੋ ਤੇ ਅਸੀਂ ਜਾਈਏ।
ਹੁਣ ਬਣਾਉਣੇ ਆ ਪਰੌਂਠੇ। ਸਾਰਾ ਕਰ ਲਿਆ ਸੀ ਤਿਆਰ, ਬਾਕੀ ਬਣਾ ਕੇ ਰੱਖ ਲਏ।
ਹਾਂਜੀ, ਅੱਜ ਮੰਗਾਇਆ ਜੀ ਪੱਖਾ ਨਵਾਂ ਬਾਈ ਤੋਂ। ਬਾਈ ਦਾ ਪਿੰਡ ਹੈਗਾ ਜੀ ਰੋਡੇ। ਬਾਈ ਜੀ ਦਾ ਨਾਮ ਹੈ ਬਾਈ, ਪੱਕਾ ਨਾਂ ਨਹੀਂ ਹੈ ਨਾ? ਹਨੀ, ਹਾਂਜੀ। ਤੇ ਬਹੁਤ ਵਧੀਆ ਬਾਈ, ਬਹੁਤ ਵਧੀਆ ਸੁਭਾਅ ਬਾਈ ਦਾ। ਪਰ ਮੈਂ ਇਹ ਤੋਂ ਹਰੇਕ ਚੀਜ਼ ਇਹ ਬਾਈ ਨੂੰ ਸਾਦਾ ਨਾ। ਮੇਰੀ ਆਹ ਵੀ ਮੈਨੂੰ ਫਰਿੱਜ ਲੈ ਕੇ ਦਿੱਤੀ ਬਾਈ ਨੇ, ਮੇਰੀ ਫਰਿੱਜ ਖਰਾਬ ਹੋ ਗਈ ਸੀ। ਆਵੇ ਆਹ ਫਰਿੱਜ ਹੈ ਜੀ, ਬਹੁਤ ਵਧੀਆ ਫਰਿੱਜ ਹੈ। ਇਹਦਾ ਦੂਜਾ ਨਾ ਬਾਰੀ ਦੂਜਾ ਪਿੱਛੋਂ ਉਹ ਲੀਕ ਹੋ ਗਿਆ ਇੱਥੋਂ ਥੱਲਿਓ ਬਾਡੀ ਜੀ ਇਹਦੀ ਬਾਰੀ ਦੀ। ਤੇ ਬਾਈ ਆਂਦੇ ਫਿਰ ਵੀ ਮੇਰੇ ਕੋਲੇ ਫਰਿੱਜ ਪਈ ਹੈ ਤੇ ਤੂੰ ਲੈ ਆ। ਮੈਂ ਉੱਥੋਂ ਲਿਆ, ਬਹੁਤ ਵਧੀਆ ਫਰਿੱਜ ਚੱਲਦੀ ਹੈ।
ਬਹੁਤ ਵਧੀਆ ਬਾਈ ਦਾ ਕੰਮ ਆ। ਇੱਧਰ ਮੈਂ ਤੁਹਾਨੂੰ ਮਸ਼ੀਨ ਵੀ ਵਿਖਾਉਣਾ ਤੇ ਆਹ ਬਾਈ ਤੋਂ ਪੱਖਾ ਵੀ ਆਹ ਵੀ ਪਿਆ, ਆਹ ਪੱਖਾ ਮੰਗਾਇਆ ਬਾਈ ਤੋਂ। ਬਹੁਤ ਵਧੀਆ ਬਾਈ, ਬਹੁਤ ਬਹੁਤ ਵੀਰੇ ਧੰਨਵਾਦ ਤੇਰਾ। ਮੈਨੂੰ ਆਹ ਫਰਿੱਜ ਤੇ ਮਸ਼ੀਨ ਦਾ ਕੰਮ ਮੈਂ ਕਰਾਇਆ ਤੇ ਫਿਰ ਮੈਨੂੰ ਬਹੁਤ ਦਿਲ ਲੱਗਿਆ ਵੀ ਬਹੁਤ ਵਧੀਆ ਚੀਜ਼ ਹੈ। ਇਹ ਅੱਜ ਤੱਕ ਲਾਂਭਾ ਨਹੀਂ, ਨਾ ਇਹ ਰੁਕੀ, ਨਾ ਇਹ ਕੋਈ ਮੁਸ਼ਕਲ ਨਹੀਂ। ਟਰਾਂਸਫਾਰਮ 'ਚ ਵੀ ਨੁਕਸ ਪੈ ਗਿਆ, ਪਰ ਫਿਰ ਵੀ ਇਹ ਵਧੀਆ ਚੱਲੀ ਜਾਂਦੀ ਹੈ। ਉਹ ਕਹੀ ਜਿਵੇਂ ਬਾਈ ਇਹ ਵੱਧਦੀ ਘਟਦੀ ਹੈ ਲਾਈਟ ਨਾ, ਤੇ ਐ ਨੁਕਸ ਪੈ ਵੀ ਸਕਦਾ ਫਰਿੱਜ 'ਚ ਨਾ, ਪਰ ਨਾ ਪਰ ਐਂ ਲੜੋ ਨਾ, ਪਰ ਫਿਰ ਵੀ ਵਧੀਆ, ਯਾਨੀ ਕਿ ਬਹੁਤ ਤਸੱਲੀ ਬਖਸ਼ ਸਮਾਨ ਆਏ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਸਾਨੂੰ। ਆਹ ਬਾਈ ਨੇ ਹੁਣ ਪੱਖਾ ਲਾਉਣਾ ਆ ਕਿਹੜੀ ਆਹ ਦਾ
ਕੀ ਪੱਖਾ?
ਨਾ ਬਾਈ ਤੋਂ। ਹਾਂ।
ਇੱਕ ਵਾਰੀ ਤਾਂ ਹੁਣ ਲਾਉਣ ਹੀ ਲੱਗਾ ਮੈਂ ਉਹਨੂੰ ਅੰਦਰ ਲਾਉਣਾ ਨਾ।
ਹਾਂ ਹਾਂ, ਅੰਦਰ ਲਾਉਣਾ।
ਬਣ ਗਿਆ ਬਈ।
ਬਾਈ ਦਾ।